2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ। ਮੈਂ ਨਹੀਂ ਕਹਿੰਦਾ ਕਿ ਕਿਹਨੇ ਕਰਾਈ ਸੀ, ਕੌਣ ਸੀ। ਹਜੇ ਤੱਕ ਅਸੀਂ ਉਹ ਕੇਸ ਪੜ੍ਹੀ ਜਾਂਦੇ ਹਾਂ ਜੀ, ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ, ਉਦੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ। ਕੇਸ ਹੀ ਵਿਗਾੜਤਾ ਜੀ। ਜਾਈਏ ਕਿੱਧਰ ਹੁਣ? ਅਸੀਂ ਚਲਾਨ ਪੇਸ਼ ਕੀਤੇ ਐ, ਕੋਸ਼ਿਸ਼ ਕਰ ਰਹੇ ਹਾਂ। ਜਨਾਬ ਜੀ, ਐਂ ਗੁਟਕਾ ਸਾਹਿਬ ਨੂੰ ਮੱਥੇ ਲਾ ਕੇ ਜਿਨ੍ਹਾਂ ਨੇ ਸਹੁੰਆਂ ਚੱਕੀਆਂ ਸੀ ਉਹਨਾਂ ਨੇ ਕਰਾਈ ਹੈ। ਤੇ ਬਾਅਦ ਦੇ ਵਿੱਚ ਕੁਦਰਤ ਹੈ, ਕਹਿੰਦੇ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਫਿਰ ਕਿੱਧਰ ਗਏ ਫਿਰ? ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜਾਓਗੇ, ਇੱਥੇ ਮਹਿੰਗੇ ਵਕੀਲ ਕਰ ਲਓਗੇ, ਇੱਥੇ ਗਵਾਹਾਂ ਨੂੰ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ ਫਿਰ? ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ। ਕਰ ਲੋ ਜੋ ਕਰਨਾ ਇੱਥੇ ਕਰਕੇ, ਕਿੱਥੇ ਜਾਓਗੇ ਫਿਰ? ਨਰਕ ਸੁਰਗ ਕਿਤੇ ਤਾਂ ਹੈਗੇ। ਸੋ ਇਸ ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੁੰਨੇ ਹਾਂ। ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ। ਆਪਾਂ ਤਾਂ ਹਰ ਰੋਜ਼ ਉਹਨਾਂ ਮੂਹਰੇ ਨਤਮਸਤਕ ਹੁੰਨੇ ਆ, ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ, ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਮਤਲਬ ਆਹ ਹਾਲਾਤ ਹੋ ਗਏ। ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ, ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ, ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਇੱਥੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ, 70 ਦੀ ਐਵਰੇਜ ਹੈ, ਉਹ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਅਗਲਾ ਸਾਹ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ। ਪਲੈਨਿੰਗਾਂ 80 ਸਾਲ ਦੀਆਂ। ਆਪਾਂ ਰੋਜ਼ ਦੇਖਦੇ ਹਾਂ ਵੀਡੀਓ ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ, ਕ੍ਰਿਕਟ ਖੇਡਦਾ ਖੇਡਦਾ ਮੁੰਡਾ ਡਿੱਗ ਪਿਆ, ਬਸ ਖਤਮ। ਸੋ ਥੋੜਾ ਜਿਹਾ ਬੰਦੇ ਨੂੰ ਥੋੜਾ ਜਿਹਾ ਬੰਦਾ ਬਣ ਕੇ ਰਹਿਣਾ ਚਾਹੀਦਾ। ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ, ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ। ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਕੌਣ ਨੇ, ਧਰਤੀ ਤੇ ਬਸ ਅਸੀਂ ਇਕੱਲੇ ਆਏ ਹਾਂ।
ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ, ਸਾਡੇ ਕੋਲੇ ਭਗਵਤ ਗੀਤਾ ਹੈ, ਸਾਡੇ ਕੋਲੇ ਰਮਾਇਣ ਹੈ, ਸਾਡੇ ਕੋਲੇ ਕੁਰਾਨ ਸ਼ਰੀਫ ਹੈ, ਸਾਡੇ ਕੋਲੇ ਜੈਨ ਧਰਮ ਦੇ, ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ। ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ, ਕੱਢ ਲਓ। ਸੈਂਟਰਲ ਆਈਡੀਆ, ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ, ਕੇਂਦਰੀ ਭਾਵ ਕੱਢੋਗੇ, ਕੇਂਦਰੀ ਭਾਵ ਇੱਕੋ ਹੀ ਨਿਕਲਦਾ, ਜੀਓ ਔਰ ਜੀਨੇ ਦੋ। ਕਿਸੇ ਦਾ ਹੱਕ ਨਾ ਮਾਰੋ, ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋ ਜਾਊਗਾ, ਜੇ ਕਿਸੇ ਦਾ ਹੱਕ ਮਾਰੋਗੇ ਤੁਹਾਡੇ ਨਾਲ ਐ ਹੋ ਜਾਊਗਾ। ਮੈਂ ਸਪੀਕਰ ਸਾਹਿਬ, ਸਾਡੇ ਪਿੰਡ 'ਚ ਪੰਚਾਇਤ 'ਚ, ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ, ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ ਹਟ ਗਏ ਨਾ। ਮੈਂ ਪੰਚਾਇਤ ਦੇ ਵਿੱਚ, ਮੈਂ ਛੋਟਾ ਜਿਹਾ ਹੁੰਦਾ ਸੀ, 11, 12, 12, 13 ਦਾ ਹੋਊਗਾ, ਮੈਂ ਪੰਚਾਇਤ ਜਾਂਦਾ ਰਹਿੰਦਾ ਸੀ। ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ, ਤਾਂ ਤਾਂ ਮੈਂ ਇਸ ਪੰਚਾਇਤ 'ਚ ਬੈਠਾ। ਮੈਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖੇ ਜੀ। ਕਿਸੇ ਤੇ ਚੋਰੀ ਦਾ ਇਲਜ਼ਾਮ ਲੱਗ ਗਿਆ ਵੀ ਮੋਟਰ ਤੈਂ ਚੋਰੀ ਕੀਤੀ ਹੈ ਸਾਡੀ, ਉਹ ਜਿਹਨੀ ਮੋਟਰ ਚੋਰੀ ਹੋਈ ਉਹ ਕਹਿੰਦਾ ਗੁਰਦੁਆਰਾ ਸਾਹਿਬ ਵੱਲ ਹੱਥ ਕਰ ਦੇ, ਮੈਂ ਮੰਨ ਜੂਗਾ ਤੈਂ ਨਹੀਂ ਕੀਤੀ। ਬੰਦਾ ਕਰਦਾ ਨਹੀਂ ਸੀ ਜੀ, ਉਹ ਚੋਰ ਹੁੰਦਾ ਸੀ। ਜੇ ਸੱਚਾ ਹੁੰਦਾ ਸੀ ਉਹ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਵੱਲ ਹੱਥ ਕਰਦਾ, ਮੇਰੇ ਤੇ ਇਲਜ਼ਾਮ ਲੱਗਦਾ, ਮੈਂ ਨਹੀਂ ਕੀਤਾ। ਲੋਕ ਮੰਨ ਲੈਂਦੇ ਸੀ। ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਵੱਲ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ, ਤੇ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ। ਅਸੀਂ ਬਾਪੂ ਮੰਨਦੇ ਆ ਸਪੀਕਰ ਸਾਹਿਬ, ਅਸੀਂ ਬਾਪੂ ਕਹਿੰਦੇ ਆ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ। ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ, ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ? ਹੋਰ ਕਿੱਥੇ ਜਾ ਜਾ ਕੇ ਰੱਖਿਆ ਕਰਾਂਗੇ? ਸੋ ਘੱਟੋ ਘੱਟ ਇਸ ਖਿੱਤੇ 'ਚ ਤਾਂ ਅਸੀਂ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ, ਜਿੱਥੇ ਬਹਿ ਬਹਿ ਕੇ ਲਿਖੇ, ਅਸੀਂ ਘੱਟੋ ਘੱਟ ਉੱਥੇ ਤਾਂ ਅਸੀਂ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ। ਜਿਹੜਾ ਇਹਦੇ ਨਾਲ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ ਫਿਰ ਉਹ ਬਾਹਰ ਨਹੀਂ ਆ ਸਕਦਾ, ਸਜ਼ਾ ਹੋਊਗੀ। ਹਾਂ, ਕਿਉਂਕਿ ਕਾਨੂੰਨ ਬਹੁਤ ਵੱਡਾ ਹੈ, ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ। ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ, ਬਾਹਲੀ ਕਾਹਲੀ ਨਾ ਕਰੀਏ। ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਨਾ ਕਰੋ, ਇਹ ਚ ਆਹਾ ਗਲਤ ਹੈ, ਇਹ ਚ ਆਹ ਸਹੀ ਹੈ। ਧਾਰਮਿਕ ਜਥੇਬੰਦੀਆਂ, ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ ਓਪੀਨੀਅਨ ਲਈਏ 3.5 ਕਰੋੜ ਲੋਕਾਂ ਦਾ ਕਿ ਜੀ ਇਹ 'ਚ ਅਸੀਂ ਕੀ ਕਰ ਸਕਦੇ ਹਾਂ। ਕੀ ਪਤਾ ਕਿੱਥੋਂ ਕੋਈ ਵਧੀਆ ਗੱਲ, ਵਧੀਆ ਸੁਝਾਅ ਮਿਲ ਜੇ। ਤੇ ਮੈਂ ਚਾਹੂੰਗਾ ਸਰ, ਟਾਈਮ ਬਾਉਂਡ ਤੁਸੀਂ ਕਰ ਦਿਓ, 3 ਮਹੀਨੇ ਦਾ ਦੇ ਦਿਓ, 4 ਮਹੀਨੇ ਦੇ ਦਿਓ, ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਤਾਂ ਕਿ ਉਹਨਾਂ ਨੂੰ, ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ, ਲੋਕਾਂ 'ਚ ਹੀ ਰੱਬ ਵਸਦਾ ਹੈ, ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ ਰਾਏ ਲਈ ਗਈ ਹੈ, ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰ ਹਾਂ। ਮੈਂ ਚਾਹੂੰਗਾ ਕਿ ਸਿਲੈਕਟ ਕਮੇਟੀ ਨੂੰ ਰਿਕਮੈਂਡ ਕਰ ਦਿਓ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ ਜਿਵੇਂ ਕਰਨਾ, ਪਰ ਉਹਦੇ 'ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਓ, ਉਹ ਜਾਣ, ਜਾਂ ਜਿਵੇਂ ਜਿਵੇਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ, ਉਹਦੇ 'ਚ ਪਬਲਿਕ ਬੁਲਾ ਲਈ ਜਾਂਦੀ ਹੈ ਜਾਂ ਸੰਬੰਧਿਤ ਸਟੇਕ ਹੋਲਡਰਸ ਬੁਲਾ ਲਏ ਜਾਂਦੇ ਨੇ, ਜਾਂ ਆਪਾਂ ਜਾਈਏ ਜਾਂ ਉਹਨਾਂ ਨੂੰ ਬੁਲਾਈਏ, ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ, ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੂਗਾ। ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਬਾਕੀ ਤੁਸੀਂ ਫੈਸਲਾ ਕਰੋ।